ਤਾਕਤ ਹੁੰਦੀ ਵੱਧ ਕੇ ਬੰਬ ਬੰਦੂਕਾਂ ਤੋਂ, ਇਹ ਗੱਲ ਸੀ ਭੂਤ ਨੇ ਕਿ ਅਖਬਾਰ ਦੇ ਵਿੱਚ ਸਮਝਾਈ ਸੀ। ਨਹੀਂ ਪਰ ਸੌਦਾ ਕੰਮੀ ਪਿੱਟੀ ਅਨਪੜ੍ਹ ਲੋਕਾਂ ਦੀ, ਭੀਮ ਨੇ ਡਿਗਰੀਆਂ ਲੈ ਪਰ ਹੱਕੀ ਗੱਲ ਮਨਵਾਈ। ਗੋਲ ਮੇਜ਼ ਕਾਨਫਰੰਸ ਵਿੱਚ ਨਾਲ ਦਲੀਲਾਂ ਲੜਿਆ ਸੀ, ਰਾਉਂਡ ਟੇਬਲ ਦੇ ਉੱਤੇ ਨਾਲ ਦਲੀਲਾਂ ਲੜ ਲੜ ਕੇ ਬਾਬਾ ਸਾਹਿਬ ਨੇ ਦੰਗਲ ਮਨੂਆਂ ਦੇ ਸੀ ਪਾਈ। ਆਓ ਬਾਬਾ ਸਾਹਿਬ।
ਆਜੋ ਆਜੋ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਨੌਜਵਾਨ ਸਾਥੀਆਂ ਦਾ ਚੇਤਨਾ ਮਾਰਚ ਦੇ ਰੂਪ ਦੇ ਵਿੱਚ ਇੱਕ ਵੱਡਾ ਕਾਫਲਾ ਸੰਤ ਨਿਰਮਲ ਦਾਸ ਜੀ ਮਹਾਰਾਜ, ਮੌਜੂਦਾ ਗੱਦੀ ਨਸ਼ੀਨ ਬਾਬੇ ਜੌੜੇ ਡੇਰਾ ਸੰਤ ਬਾਬਾ ਪ੍ਰੀਤਮ ਦਾਸ ਜੀ ਅਸੀਂ ਪਹੁੰਚੇ ਹਾਂ ਔਰ ਭੈਣ ਕੁਮਾਰੀ ਸੰਤੋਸ਼ ਜੀ ਉਹ ਸਾਡਾ ਜੀ ਆਇਆਂ ਕਰਨੇ ਨੂੰ ਇੱਥੇ ਸੰਗਤਾਂ ਦੇ ਨਾਲ ਹਾਜ਼ਰ ਹੋਏ ਨੇ। ਅਸੀਂ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਨੇ ਆ ਔਰ ਬਾਬੇ ਜੌੜੇ ਸੰਤ ਨਿਰਮਲ ਦਾਸ ਜੀ ਮਹਾਰਾਜ, ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਪ੍ਰਧਾਨ ਔਰ ਭੈਣ ਜੀ ਹੁਣਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਥੇ ਜੋ ਇਹ ਸਵਾਗਤੀ ਸਮਾਰੋਹ ਉਹਦਾ ਪ੍ਰਬੰਧ ਕੀਤਾ। ਉਹਨਾਂ ਦੇ ਨਾਲ ਬਾਬਾ ਡੋਗਰ ਜੀ ਔਰ ਨਾਲ ਸੇਵਾਦਾਰ ਨਿਰ- ਅ- ਹਰਪ੍ਰੀਤ ਜੀ ਔਰ ਸਾਰੀ ਸੰਗਤ ਦੇ ਨਾਲ ਅਮਰਜੀਤ ਜੀ, ਲੇਖਰਾਜ ਜੀ, ਇਹ ਬੀਬੀਆਂ ਦੇ ਨਾਲ ਵਿਸ਼ੇਸ਼ ਤੌਰ ਤੇ ਗੁਰਦਿਆਲ ਜੀ, ਇਹ ਸਾਰੇ ਹੀ ਸਾਥੀ ਜਿਹੜੇ ਨੇ ਉਹ ਸਵਾਗਤ ਦੇ ਲਈ ਹਾਜ਼ਰ ਹੋਏ ਨੇ। ਇਹ ਕਾਫਲਾ ਪਿੰਡ ਰਾਏਪੁਰ ਤੋਂ ਸ਼ੁਰੂ ਹੋ ਕੇ ਮੰਨਣਾ, ਉਸ ਤੋਂ ਬਾਅਦ ਨੌਗੱਜਾ, ਕਾਲਾ ਬਾਈਆਂ, ਮੋਖੇ ਹੁੰਦਾ ਹੋਇਆ ਹੁਣ ਵਾਪਸ ਰਾਏਪੁਰ ਪਹੁੰਚਿਆ। ਇਸ ਤੋਂ ਬਾਅਦ ਬਾਈਪਾਸ, ਜਲੰਧਰ ਪਠਾਨਕੋਟ ਬਾਈਪਾਸ, ਲੰਮਾ ਪਿੰਡ, ਸੰਤੋਖਪੁਰਾ, ਕਿਸ਼ਨਪੁਰਾ, ਭਗਤ ਸਿੰਘ ਚੌਂਕ ਤੋਂ ਹੁੰਦਾ ਹੋਇਆ, ਵਾਲਮੀਕ ਚੌਂਕ ਤੋਂ ਹੁੰਦਾ ਹੋਇਆ ਡਾਕਟਰ ਬੀ ਆਰ ਅੰਬੇਡਕਰ ਜਿਹੜਾ ਆ ਚੌਂਕ 'ਚ ਪਹੁੰਚੇਗਾ। ਅਸੀਂ ਅੱਜ ਇਸ ਬਾਬਾ ਸਾਹਿਬ ਜੀ ਦੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਦੇ ਜਨਮ ਦਿਨ ਦੇ ਜਿਹੜਾ ਆ ਉਹ ਵਧਾਈ ਦਿੰਦਿਆਂ ਹੋਇਆਂ ਇੱਕ ਸੰਗਤਾਂ ਨੂੰ, ਇੱਕ ਸਾਥੀਆਂ ਨੂੰ, ਅੰਬੇਡਕਰੀਆਂ ਨੂੰ, ਬੇਗਮਪੁਰੇ ਦੇ ਜਗਿਆਸੂਆਂ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਆ। ਅਪੀਲ ਪਹਿਲਾਂ ਵੀ ਕੀਤੀ ਜਾ ਚੁੱਕੀ ਆ, ਦੁਬਾਰਾ ਦੁਹਰਾਉਣ ਲੱਗੇ ਆ ਕਿ ਸੰਵਿਧਾਨ ਦੇ ਖਿਲਾਫ ਚੱਲਣ ਵਾਲੀ ਸਰਕਾਰ ਦਾ ਖਾਤਮਾ ਜਿਹੜਾ ਆ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਕਰ ਦਿਓ ਔਰ ਬੇਗਮਪੁਰੇ ਦੀ ਵਿਰਾਸਤ ਜੋ ਤੁਗਲਕਾਬਾਦ ਜਗੀਰ ਸਤਿਗੁਰੂ ਰਵਿਦਾਸ ਜੀ ਦੀ ਜੋ ਉਹ ਖੋਹ ਲਈ ਗਈ ਸੀ, ਹਜੇ ਤੱਕ ਸਾਨੂੰ ਵਾਪਸ ਨਹੀਂ ਕੀਤੀ ਗਈ, ਉਸ ਨੂੰ ਵਾਪਸ ਲੈਣ ਦੇ ਲਈ ਤਿਆਰ ਬਰ ਤਿਆਰ ਰਹੋ। ਔਰ ਆਦਮਪੁਰ ਸ਼ਹਿਰ ਦੇ ਵਿੱਚ ਜੋ ਏਅਰਪੋਰਟ ਆ, ਉਹ ਛੋਟਾ ਜਿਹਾ ਏਅਰਪੋਰਟ ਜਿਸ ਦਾ ਨਾਮ, ਜਿਸ ਦੀ ਇਹ ਮੰਗ ਕੀਤੀ ਗਈ ਸੀ ਕਿ ਸਤਿਗੁਰੂ ਰਵਿਦਾਸ ਜੀ ਦੇ ਨਾਮ ਪਰ ਰੱਖਿਆ ਜਾਵੇ, ਲੇਕਿਨ ਕੇਂਦਰ ਸਰਕਾਰ ਮਨਮਾਨੀ ਕਰਨੇ ਵਾਲੀ ਸਰਕਾਰ ਨੇ ਸਾਡੀ ਉਸ ਗੱਲ ਨੂੰ ਅੱਖੋਂ ਪਰੋਖੇ ਕੀਤਾ ਹੋਇਆ ਹੈ। ਉਸ ਨਾਮ ਨੂੰ ਰਖਾਉਣ ਦੇ ਲਈ, ਬਹਾਲ ਕਰਾਉਣ ਦੇ ਲਈ ਵੀ ਜਿਹੜਾ ਸਮਾਜ ਆ, ਜਿਹੜੀ ਸੰਗਤ ਆ, ਉਹ ਤਿਆਰ ਬਰ ਤਿਆਰ ਰਹੇ। ਸੰਵਿਧਾਨ ਦੇ ਪੈਰੋਕਾਰ ਇਸ ਤੇ ਡਟ ਜਾਣ ਕਿ ਇਹ ਸਰਕਾਰ ਨੂੰ ਮਿਟਾ ਕੇ ਜਿਹੜੀ ਕੋਈ ਚੱਜ ਦੀ, ਕੋਈ ਚੰਗੀ ਸਰਕਾਰ ਜਿਹੜੀ ਆ ਉਹ ਲਿਆਉਣੀ ਆ, ਕਿਉਂਕਿ ਰੋਟੀ ਰੋਜ਼ੀ ਦੇ ਨਾ ਸਕੇ ਜੋ ਉਹ ਸਰਕਾਰ ਨਿਕੰਮੀ ਹੈ, ਜੋ ਸਰਕਾਰ ਨਿਕੰਮੀ ਹੈ ਉਹ ਸਰਕਾਰ ਬਦਲਣੀ ਹੈ। ਇਹ ਬਾਬਾ ਸਾਹਿਬ ਦਾ ਫਲਸਫਾ ਆ ਔਰ ਗੁਰੂ ਰਵਿਦਾਸ ਜੀ ਦੇ ਬੇਗਮਪੁਰੇ ਦੀ ਵਿਰਾਸਤ ਨੂੰ ਅਸੀਂ ਲੈਣਾ ਆ, ਉਹ ਸਾਡਾ ਹੱਕ ਆ, ਸਾਡੇ ਗੁਰੂ ਸਾਹਿਬ ਦਾ, ਸਾਡੇ ਪੀਰ ਮੁਰਸ਼ਿਦ ਦਾ ਹੱਕ ਹਕੂਕ ਆ, ਅਸੀਂ ਲੈ ਕੇ ਹੀ ਰਹਿਣਾ ਆ। ਉਹਦੇ ਵਾਸਤੇ ਜਿੱਥੇ ਵੀ ਇਹ ਸੰਗਤਾਂ ਵੀਡੀਓ ਦੇ ਰਾਹੀਂ, ਆਡੀਓ ਦੇ ਰਾਹੀਂ, ਜਿਸ ਵੀ ਮਾਧਿਅਮ ਨਾਲ ਸੁਣ ਰਹੀਆਂ ਹੋਣ, ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਆ ਉਹ ਤਿਆਰ ਬਰ ਤਿਆਰ ਰਹਿਣ। ਔਰ ਅਸੀਂ ਦੁਬਾਰਾ ਤੋਂ ਫੇਰ ਬਾਬੇ ਜੌੜੇ ਡੇਰਾ ਸੰਤ ਪ੍ਰੀਤਮ ਦਾਸ ਜੀ, ਮੌਜੂਦਾ ਸੰਤ ਨਿਰਮਲ ਦਾਸ ਜੀ, ਭੈਣ ਜੀ ਹੁਣਾਂ ਦਾ, ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ। ਬਾਬਾ ਸਾਹਿਬ ਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਦੀ ਬੇਗਮਪੁਰੇ ਦੀ ਸ਼ੁਰੂਆਤੀ ਨੀਂਹ ਪੱਥਰ ਰੱਖਿਆ ਜਾਵੇ ਪੰਜਾਬ ਦੇ ਵਿੱਚ, ਉਸ ਦੇ ਲਈ ਅਰਦਾਸ ਕਰਦੇ ਹਾਂ, ਆਸ ਕਰਦੇ ਹਾਂ। ਧੰਨਵਾਦ ਜੀਓ। ਜੈ ਭੀਮ, ਜੈ ਭੀਮ। ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਨੇਕ ਕਮਾਈ, ਭੀਮਾ ਤੇਰੀ ਨੇਕ ਕਮਾਈ, ਭੀਮਾ ਤੇਰਾ ਮਿਸ਼ਨ ਅਧੂਰਾ, ਭੀਮਾ ਤੇਰਾ ਮਿਸ਼ਨ ਅਧੂਰਾ,
ਬਹੁਜਨ ਸਮਾਜ ਕਰੇਗਾ ਪੂਰਾ।
ਜੈ ਭੀਮ, ਧੰਨਵਾਦ ਜੀ।
ਜੈ ਭਾਰਤ। ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਸਾਡੇ ਰਹਿਬਰ, ਦੁਨੀਆ ਦੇ ਮਾਲਕ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਜਿਨ੍ਹਾਂ ਨੂੰ ਅਸੀਂ ਸਿੰਬਲ ਆਫ ਨੌਲੇਜ ਦੇ ਨਾਲ ਵੀ ਪੁਕਾਰਦੇ ਹਾਂ, ਵਿਸ਼ਵ ਨੌਲੇਜ ਡੇ ਦੇ ਨਾਲ ਵੀ ਅਸੀਂ ਅੱਜ ਮਨਾ ਰਹੇ ਹਾਂ, ਤਾਂ ਉਹਨਾਂ ਦਾ ਜੋ ਜਨਮ ਦਿਨ ਮਨਾਉਣ ਵਾਸਤੇ ਸਾਡਾ ਯੂਥ, ਇਸ ਇਲਾਕੇ ਦੀ ਸਾਰੇ ਯੂਥ ਇਕੱਠਾ ਹੋ ਕੇ ਇੱਕ ਚੇਤਨਾ ਮਾਰਚ ਕੱਢ ਰਿਹਾ ਹੈ, ਜੋ ਅਲੱਗ-ਅਲੱਗ ਪੜਾਵਾਂ ਤੋਂ ਹੁੰਦਾ ਹੋਇਆ ਡੇਰਾ ਸੰਤ ਬਾਬਾ ਪ੍ਰੀਤਮ ਦਾਸ ਬਾਬੇ ਜੌੜੇ ਦੇ ਤਪੋਸਥਾਨ ਤੇ ਪਹੁੰਚਿਆ ਹੈ। ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਆਸ਼ੀਰਵਾਦ ਲੈਣ ਪਹੁੰਚੇ ਹਨ, ਲੇਕਿਨ ਬਾਬਾ ਜੀ ਨੂੰ ਕਿਤੇ ਜ਼ਰੂਰੀ ਜਾਣਾ ਪਿਆ। ਆਦਮਪੁਰ ਅ, ਪਾਠ ਦਾ ਭੋਗ ਸੀਗਾ, ਉੱਥੇ ਪਹੁੰਚੇ ਹਨ। ਤਾਂ ਬਾਬਾ ਜੀ ਇੱਥੇ ਹੀ ਹਨ, ਆਸ਼ੀਰਵਾਦ ਤੁਹਾਡੇ ਨਾਲ ਹੈ। ਤਾਂ ਅਸੀਂ ਸਾਰੇ ਯੂਥ ਨੂੰ, ਸਾਰੀਆਂ ਭੈਣਾਂ ਖੜੀਆਂ ਹਨ ਔਰ ਸਾਰਾ ਡੇਰੇ ਦੇ ਪ੍ਰਬੰਧਕ ਜਿਹੜੇ ਸੇਵਾਦਾਰ ਆ, ਆਪ ਜੀ ਦਾ ਬਹੁਤ ਬਹੁਤ welcome welcome ਕਰਦੇ ਆ ਔਰ ਆਸ ਕਰਦੇ ਆ ਕਿ ਤੁਸੀਂ ਇਸੇ ਤਰ੍ਹਾਂ ਉਹਨਾਂ ਦੇ ਮਿਸ਼ਨ ਨੂੰ ਲੈ ਕੇ ਅੱਗੇ ਚੱਲਦੇ ਰਹੋ। ਅਸੀਂ ਤੁਹਾਡੇ ਨਾਲ ਹਾਂ, ਕਦੇ ਮਿਸ਼ਨ ਰੁਕਣ ਨਹੀਂ ਦੇਣਾ। ਕਹਿੰਦੇ ਕਿ ਉਹ ਕੌਮਾਂ ਜਿੰਦਾ ਨਹੀਂ ਰਹਿ ਸਕਦੀਆਂ ਜਿਨ੍ਹਾਂ ਦਾ ਮਿਸ਼ਨ ਖਤਮ ਹੋ ਜਾਂਦਾ। ਜਿਨ੍ਹਾਂ ਦਾ ਇਤਿਹਾਸ ਹੁੰਦਾ ਹੀ ਹੈ, ਉਹੀ ਕੌਮਾਂ ਜੀਵਤ ਰਹਿੰਦੀਆਂ ਹਨ। ਆਪਾਂ ਆਪਣੇ ਇਤਿਹਾਸ ਨੂੰ ਬਚਾਉਣਾ ਹੈ, ਡਾਕਟਰ ਅੰਬੇਡਕਰ ਦੇ ਇਤਿਹਾਸ ਨੂੰ ਬਚਾਉਣਾ ਹੈ, ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਇਤਿਹਾਸ ਨੂੰ ਬਚਾਉਣਾ ਹੈ। ਆਪ ਜੀ ਨੂੰ ਲਲਿਤ ਅੰਬੇਡਕਰ ਜੀ ਨੇ ਬੜੇ ਵਿਸਥਾਰਪੂਰਵਕ ਦੱਸਿਆ ਹੈ ਕਿ ਅੱਜ ਸਾਡਾ ਜਿਹੜਾ ਤੁਗਲਕਾਬਾਦ ਦਾ ਮੰਦਿਰ ਹੈ, ਜੋ ਸਰਕਾਰ ਨੇ ਢਹਿ ਢੇਰੀ ਕੀਤਾ ਡੀਡੀਏ ਦੀ ਹੈਲਪ ਲੈ ਕੇ, ਔਰ ਉਹ ਜਿਹੜਾ ਸੱਤ ਸੌ ਬਿੱਘਾ ਜ਼ਮੀਨ ਹੈ, ਉਹ ਸਮਾਜ ਪੂਰੇ ਪੁਰਜ਼ੋਰ ਮਿਹਨਤ ਕਰਕੇ ਜੋਸ਼ੋ ਖਰੋਸ਼ ਦੇ ਨਾਲ ਉਹ ਵਾਪਸ ਲਏਗਾ। ਇਹ ਯੂਥ ਜਦੋਂ ਖੜ ਜਾਏਗਾ, ਨਾਰੀ ਸ਼ਕਤੀ ਖੜ ਜਾਏਗੀ, ਮਾਤਰ ਸ਼ਕਤੀ ਨਾਲ ਖੜ ਜੇ ਹੋ ਜਾਏਗੀ, ਤੇ ਕੋਈ ਵੀ ਜਿਹੜਾ ਮਿਸ਼ਨ ਆ ਉਹ ਅਧੂਰਾ ਨਹੀਂ ਰਹਿ ਸਕਦਾ। ਤਾਂ ਇਤਨੇ ਹੀ ਸ਼ਬਦਾਂ ਦੇ ਨਾਲ ਮੈਂ ਅ, ਬਾਬੇ ਜੋੜੇ ਟੀਵੀ ਚੈਨਲ ਦਾ, ਮਹਿੰਦਰ ਜੀ ਦਾ, ਸੁਰਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਵਰੇਜ ਕੀਤੀ ਹੈ, ਔਰ ਪੂਰਾ ਯੂਥ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਇਕੱਤਰਿਤ ਹੋ ਕੇ ਅੱਜ ਸਾਨੂੰ ਜਾਗਰਤ ਕਰਨ ਵਾਸਤੇ ਤੁਰਿਆ ਹੈ, ਕਿਉਂਕਿ ਪੜ੍ਹੋ, ਜੁੜੋ, ਸੰਘਰਸ਼ ਕਰੋ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਮੂਲ ਮੰਤਰ ਦਿੱਤਾ ਹੈ, ਉਸ ਮੂਲ ਮੰਤਰ ਨੂੰ ਅਸੀਂ ਪੜ੍ਹਨਾ ਹੈ, ਉਹ ਤੇ ਅਸੀਂ ਵਿਚਾਰ ਕਰਨਾ ਹੈ ਔਰ ਉਹਨੂੰ ਆਪਾਂ ਨੇ ਪੂਰਾ ਵੀ ਕਰਨਾ ਹੈ। ਵਿੱਦਿਆ ਬਿਨਾਂ ਤਾਂ ਕਹਿੰਦੇ ਸਾਡੀ ਜਿਹੜੀ ਜ਼ਿੰਦਗੀ ਹੈ ਉਹ ਪਸ਼ੂ ਦੇ ਸਮਾਨ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਨਾਰੀ ਸ਼ਕਤੀ ਨੂੰ, ਮੁਕਤੀਦਾਤਾ ਨਾਰੀ ਸ਼ਕਤੀ ਦੇ, ਜਿਨ੍ਹਾਂ ਨੇ ਨਾਰੀ ਨੂੰ ਉਸ ਕੋਹੜ ਦੇ ਵਿੱਚੋਂ ਕੱਢ ਕੇ ਅੱਜ ਸਾਨੂੰ ਵੱਡੇ ਵੱਡੇ ਅਹੁਦਿਆਂ ਤੇ ਬਿਠਾਇਆ, ਪ੍ਰਾਈਮ ਮਿਨਿਸਟਰ, ਆਪਣੇ ਪ੍ਰੈਜ਼ੀਡੈਂਟ, ਆਰਕੀਟੈਕਟ, ਇੰਜੀਨੀਅਰ, ਪਾਇਲਟ ਤੱਕ ਸਾਡੀਆਂ ਭੈਣਾਂ ਪਹੁੰਚੀਆਂ ਹਨ। ਤਾਂ ਦੇਣ ਸਿਰਫ ਉਸ ਰਹਿਬਰ ਦੀ ਹੈ ਕਿ ਜਿਹਨੂੰ ਕਿਸੇ ਟਾਈਮ ਤੇ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲਣ ਦਾ ਕੋਈ ਅਧਿਕਾਰ ਨਹੀਂ ਸੀ, ਸਕੂਲਾਂ ਵਿੱਚ ਪੜ੍ਹਨ ਦਾ ਅਧਿਕਾਰ ਨਹੀਂ ਸੀ ਔਰ ਮਰਦਾਂ ਦੇ ਬਰਾਬਰ ਖੜੇ ਹੋਣ ਦਾ ਅਧਿਕਾਰ ਨਹੀਂ ਸੀਗਾ। ਅੱਜ ਅਸੀਂ ਉਹਨੂੰ ਸਲੂਟ ਕਰਦੇ ਉਸ ਰਹਿਬਰ ਨੂੰ ਕਿ ਜਿਹਨੇ ਨਰਕ ਦੇ ਵਿੱਚੋਂ ਕੱਢ ਕੇ ਅੱਜ ਨਾਰੀ ਸ਼ਕਤੀ ਨੂੰ ਇੱਥੇ ਖੜਾ ਕੀਤਾ ਹੈ। ਤਾਂ ਅਸੀਂ ਰਿਣੀ ਰਵਾਂਗੇ। ਅਲੱਗ-ਅਲੱਗ ਪੜਾਵਾਂ ਤੋਂ ਹੁੰਦੀ ਹੋਈ ਯਾਤਰਾ ਚੱਲੇਗੀ। ਹਰ ਥਾਂ ਤੇ ਮੈਂ ਬੇਨਤੀ ਕਰਾਂਗੀ ਭੈਣਾਂ ਨੂੰ ਕਿ ਆਪਾਂ ਇਹਨਾਂ ਦਾ welcome ਕਰੀਏ, ਇਹਨਾਂ ਦਾ ਹੌਸਲਾ ਅਫਜ਼ਾਈ ਕਰੀਏ, ਇਹਨਾਂ ਦੇ ਨਾਲ ਚੱਲੀਏ, ਤਾਂ ਜੋ ਇਹਨਾਂ ਵੀਰਾਂ ਦਾ ਹੋਰ ਹੌਸਲਾ ਵੱਧ ਸਕੇ। ਔਰ ਮੈਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਦੁਬਾਰਾ ਸਲੂਟ ਕਰਦੀ ਹਾਂ ਕਿ ਅਸੀਂ ਜਨਮ ਜਨਮ ਤੇ ਕਰੋੜਾਂ ਜਨਮ ਲੈ ਕੇ ਵੀ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਅਸੀਂ ਉਹਨਾਂ ਦਾ ਕਰਜ਼ ਨਹੀਂ ਉਤਾਰ ਸਕਦੇ। ਇੱਕੋ ਤਰੀਕਾ ਹੈ ਕਿ ਉਹਨਾਂ ਦਾ ਜਿਹੜਾ ਕਾਰਵਾ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀ ਕਿ ਮੇਰਾ ਕਾਰਵਾ ਜਿੱਥੇ ਤੱਕ ਮੈਂ ਲੈ ਕੇ ਆ, ਬੜੀ ਮੁਸ਼ਕਲਾਂ ਨਾਲ ਲੈ ਕੇ ਆਇਆ ਹਾਂ, ਅਗਰ ਤੁਸੀਂ ਅੱਗੇ ਨਹੀਂ ਲੈ ਕੇ ਜਾ ਸਕਦੇ ਤਾਂ ਇਹਨੂੰ ਪਿੱਛੇ ਵੀ ਨਾ ਜਾਣ ਦਿਓ। ਤੇ ਆਪਾਂ ਨੇ ਉਸ ਬਾ- ਗੱਲ ਨੂੰ ਸਮਝਦੇ ਹੋਏ, ਉਹਨਾਂ ਦੀ ਕਹੀ ਹੋਈ ਗੱਲ ਨੂੰ ਸਮਝਦੇ ਹੋਏ ਆਪਾਂ ਨੇ ਕਾਰਵਾਂ ਨੂੰ ਅੱਗੇ ਲੈ ਕੇ ਜਾਣਾ ਹੈ, ਤਾਂ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਘਰ ਘਰ ਸੁਨੇਹਾ ਪਹੁੰਚ ਸਕੇ। ਬਾਬਾ ਸਾਹਿਬ ਤੇਰਾ ਮਿਸ਼ਨ ਅਧੂਰਾ,
ਲਾ ਕੇ ਜਿੰਦੜੀਆਂ ਕਰਾਂਗੇ ਪੂਰਾ।
ਪੂਰਾ। ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਆਓ ਸਾਰੇ ਇਕਜੁੱਟ ਹੋਏ ਹੋਈਏ, ਇਕਜੁੱਟ ਹੋ ਕੇ ਬਾਬਾ ਸਾਹਿਬ ਦੇ ਮਿਸ਼ਨ ਨੂੰ ਘਰ ਘਰ ਤੱਕ ਪਹੁੰਚਾਈਏ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਨੇਕ ਕਮਾਈ ਜਿਸਨੇ ਸੁੱਤੀ ਕੌਮ ਜਗਾਈ। ਭੀਮਾ ਤੇਰੀ ਨੇਕ ਕਮਾਈ ਜਿਸਨੇ ਸੁੱਤੀ ਕੌਮ ਜਗਾਈ। ਭੀਮਾ ਤੇਰਾ ਮਿਸ਼ਨ ਅਧੂਰਾ, ਸਾਰੇ ਰਲ ਕੇ ਕਰਾਂਗੇ ਪੂਰਾ। ਭੀਮਾ ਤੇਰਾ ਮਿਸ਼ਨ ਅਧੂਰਾ, ਸਾਰੇ ਰਲ ਕੇ ਕਰਾਂਗੇ ਪੂਰਾ। ਬਾਬਾ ਸਾਹਿਬ ਅੰਬੇਡਕਰ ਜੀ ਅਮਰ ਹੈ, ਅਮਰ ਹੈ, ਅਮਰ ਹੈ। ਬਾਬਾ ਸਾਹਿਬ ਅੰਬੇਡਕਰ ਜੀ ਅਮਰ ਹੈ, ਅਮਰ ਹੈ, ਅਮਰ ਹੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਛੱਡ ਦੇ ਸਾਰੇ ਆਪਸ ਦੇ ਵਿੱਚ ਖਹਿਣਾ, ਬਣੋ ਜੁੜੋ ਸੰਘਰਸ਼ ਕਰੋ, ਬਾਬਾ ਸਾਹਿਬ ਦਾ ਕਹਿਣਾ। ਬਣੋ ਜੁੜੋ ਸੰਘਰਸ਼ ਕਰੋ, ਬਾਬਾ ਸਾਹਿਬ ਦਾ ਕਹਿਣਾ। ਬਣੋ ਜੁੜੋ ਸੰਘਰਸ਼ ਕਰੋ, ਬਾਬਾ ਸਾਹਿਬ ਦਾ ਕਹਿਣਾ। ਏਕਾ ਤੇ।